ਉਹਨੂੰ ਲਿਆਓ ਮੇਰੇ ਕੋਲ ਜਦਾਂ ਉਹਦੀ ਪਰਚੀ ਪੱਟੀਏ ਗੁੱਤੋ ਦੀ ਕੌਣ ਆ ਉਹ ਪੰਨੂ ਦਾ ਪੰਨੂ ਉਹ ਤਾਂ ਬੇਕਾਰ ਬੰਦਾ ਯਾਰ ਮੀਡੀਆ ਦੀ ਸ਼ੋਰਤ ਲੈਣ ਲਈ ਥੋਡੀਆਂ ਸੁਰਕੀਆਂ ਹਾਸਨ ਲਈ ਉਹ ਉਹ ਜਿਹੜੀ ਇੱਕ ਵੀਡੀਓ ਪਾ ਦਿੰਦਾ ਉਹਦੀ ਉਹਦੀ ਤਾਂ ਅਮਕੀਨਾ ਕੀ ਹੋਣਾ ਉਹ ਗਦੜਦੀ ਦੇ ਨਾਲ ਇਸ ਕਰਕੇ ਉਹ ਤਾਂ ਜਮਾ ਜੋਕਰ ਬੰਦਾ ਏ ਉਹਨੂੰ ਸੀਰੀਅਸ ਨਾ ਲਿਆ ਕਰੋ ਉਹ ਤਾਂ ਬਿਲਕੁਲ ਆਪਣੇ ਕੋਈ ਚਾਰ ਉਹਨੇ ਪੈਸੇ ਲੈਣੇ ਹੁੰਦੇ ਆ ਏਜੰਸੀਆਂ ਤੋਂ ਬਾਹਰੋਂ ਤੇ ਉਹ ਆਪਣੀ ਇੱਕ ਵੀਡੀਓ ਜੀ ਪਾ ਕੇ ਲੱਖ ਡਾਲਰ ਬਣਾ ਜਾਂਦਾ ਏ ਤੇ ਤੁਸੀਂ ਦਿਖਾਉਂਦੇ ਰਹਿੰਦੇ ਹੋ ਉਹਨੂੰ ਉਹਨੂੰ ਪਬਲਿਸਿਟੀ ਮਿਲ ਜਾਂਦੀ ਆ ਇਸ ਕਰਕੇ ਪਹਿਲੀ ਗੱਲ ਤਾਂ ਨਾ ਉਹ ਪੰਜਾਬੀ ਆ ਨਾ ਉਹ ਸਿੱਖ ਆ ਨਾ ਉਹਦਾ ਕੋਈ ਲੈਣਾ ਦੇਣਾ ਐ ਤੇ ਜੇ ਉਹਨੂੰ ਬਾਹਲਾ ਸ਼ੌਕ ਆ ਤੇ ਉਰੇ ਆਵੇਂ ਨਾ ਪੰਜਾਬ ਚ ਕਿੰਨੀ ਵਾਰ ਕਿਹਾ ਐ ਉਥੇ ਵੀਡੀਓ ਜੀ ਕੀ ਪਾਉਂਦਾ ਰਹਿੰਦਾ ਉਹ ਜੋਕਰ ਸਰ ਵੀਡੀਓ ਜਿਹੜੀ ਉਹ ਜਾਰੀ ਕਰਦਾ ਵਾ ਯਾਰ ਜੀ ਖਾਲਿਸਾਨ ਲਿਖੇ ਹੁੰਦੇ ਆ ਉਹ ਨਹੀਂ ਉਡੀ ਜਾਰੀ ਕਰਨ ਦੇ ਇਸ ਤਰ੍ਹਾਂ ਤੇ ਲਿਖਿਆ ਗਿਆ। ਜਿਹੜੀ ਪੋਸਟ ਲਗਾਈ ਗਈ। ਲੱਗਦਾ ਕਿ ਪੰਜਾਬ ਦੀ ਸਕਿਉਰਿਟੀ ਕੇਅਰ ਹੈਗਾ ਕਿ ਉਹ ਨਹੀਂ ਨਹੀਂ ਇਹ ਸਕਿਉਰਿਟੀ ਨਾਲ ਕੋਈ ਰਲੇ ਨਹੀਂ ਇਹ ਤਾਂ ਤੁਹਾਨੂੰ ਪਤਾ ਅੱਜ ਕੱਲ ਹਰ ਚੀਜ਼ ਕਿਤੋਂ ਨਾ ਕਿਤੋਂ ਆ ਜਾਂਦੀ ਆ। ਸਕਿਉਰਿਟੀ ਬਿਲਕੁਲ ਇਹ ਮੋਬਾਈਲ ਚ ਆਪਾਂ ਕੀ ਕਿਸੇ ਨੂੰ ਕਹਿ ਸਕਦੇ ਆ ਇਸ ਕਰਕੇ ਹਾਂ। ਇਹ ਗੱਲ ਜ਼ਰੂਰ ਆ ਵੀ ਸਾਡੇ ਏਕਸਟਰਨਲ ਅਫੇਅਰ ਮਿਨਿਸਟਰੀ ਤੇ ਹੋਮ ਮਿਨਿਸਟਰੀ ਜਿਹੜੇ ਵੀ ਇਹ ਜੇ ਬੰਦੇ ਬੈਠੇ ਆ ਉਹਨੂੰ ਬੜੀ ਸ਼ਕਤੀ ਨਾਲ ਉਹਨਾਂ ਨੂੰ ਕਿਹਾ ਡੀਲ ਕਰਨ ਨੂੰ ਤੁਹਾਨੂੰ ਪਤਾ ਕੈਨੇਡਾ ਤੇ ਅਮਰੀਕਾ ਨਾਲ ਜੇ ਇੰਗਲੈਂਡ ਨਾਲ ਕਿੰਨੀ ਤਾਂ ਆਪਣੀ ਇਸ ਗੱਲ ਤੇ ਦੇਸ਼ਾਂ ਦੀ ਰੋਜ਼ ਇਹ ਗੱਲ ਹੋ ਰਹੀ ਆ ਵੀ ਇਹਹ ਜੇ ਬੰਦਿਆਂ ਨੂੰ ਸਾਨੂੰ ਕੋਈ ਨਹੀਂ ਇਕ ਮੈਂ ਹੋਰ ਦੱਸਾਂ ਇਹ ਸਾਰਾ ਗੰਧ ਤੁਹਾਡੇ ਕੋਲ ਚਲਾ ਗਿਆ ਤੁਸੀਂ ਇਹਨਾਂ ਨੂੰ ਸ਼ਹਿਦ ਦਿੱਤੀ ਆ ਤੇ ਹੁਣ ਉਹ ਗੰਧ ਤੁਹਾਡੇ ਆਪ ਦੇ ਮੁਲਕਾਂ ਚ ਪੈਣ ਲੱਗ ਗਿਆ ਤਕਲੀਫ ਤੁਹਾਨੂੰ ਹੋਣੀ ਆ ਅਸੀਂ ਤਾਂ ਉਰੇ ਭਜਾਏ ਹੋਏ ਨੇ ਇਹ ਗੰਧ ਕੱਢਿਆ ਹੋਇਆ ਤੁਸੀਂ ਇਹਨਾਂ ਨੂੰ ਪਨਾਹ ਦਿੱਤੀ ਅੱਜ ਕੈਨੇਡਾ ਚ ਦੇਖਿਆ ਨਾ ਹਾਲ ਕੀ ਹੋ ਰਿਹਾ ਹੋ ਗਈਆਂ ਨਾ ਉਵੇਂ ਹੀ ਸ਼ੂਟ ਆਊਟ ਉਹਦੇ ਹੋਣ ਲੱਗ ਗਏ ਨਾ ਤੇ ਇਸ ਕਰਕੇ ਜਿਹੜਾ ਇਹਨਾਂ ਨੂੰ ਪਨਾਹ ਦਊ ਉਹ ਆਪ ਔਖਾ ਹੋਊਗਾ ਆਪ ਤਕਲੀਫ ਪ ਜਾਊਗਾ ਇੱਕ ਸਾਰਾ ਆਖੀ ਸਵਾਲ